ਭਾਰਤ ਵਿੱਚ G S T ਲਾਗੂ ਹੋ ਚੁੱਕਾ ਹੈ। ਵੱਖੋ-ਵੱਖ ਵਰਗ ਵੱਖੋ-ਵੱਖ ਤਰ੍ਹਾਂ ਦੀਆਂ ਪ੍ਰਤੀਕਿਰਿਆਵਾਂ ਇਸ ਪ੍ਰਤੀ ਦੇ ਰਹੇ ਨੇ। ਇਸ ਵੇਲੇ ਸਾਡੇ ਨਾਲ ਮੌਜੂਦ ਨੇ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਦੇ ਪ੍ਰਧਾਨ ਸਰਦਾਰ ਬਲਬੀਰ ਸਿੰਘ ਰਾਜੇਵਾਲ ਜੀ ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ ਦੇ ਜਨਰਲ ਸਕੱਤਰ ਹਰਿੰਦਰ ਸਿੰਘ ਲੱਖੋਵਾਲ ਜੀ। ਤੁਹਾਡਾ ਸਵਾਗਤ ਹੈ ਜੀ। ਅੱਜ ਭਾਰਤੀ ਕਿਸਾਨ ਯੂਨੀਅਨ ਦੋਵੇਂ ਯੂਨੀਅਨਾਂ ਨੇ ਸਾਂਝੀ ਮੀਟਿੰਗ ਸੱਦੀ ਹੈ ਇੱਥੇ ਚੰਡੀਗੜ੍ਹ 'ਚ ਕਿਸਾਨ ਭਵਨ ਦੇ ਵਿੱਚ। G S T ਨੂੰ ਲੈ ਕੇ ਪੰਜਾਬ ਸਰਕਾਰ ਦਾ ਬੜਾ ਹਾਂ ਪੱਖੀ ਜਿਹੜਾ ਹੈਗਾ ਵਤੀਰਾ ਬਣਾ ਕੇ ਬੈਠੀ ਹੋਈ ਹੈ। ਬਜਟ ਸੈਸ਼ਨ ਦੇ ਵਿੱਚ ਪ੍ਰੋਪਰ ਇੰਦਰਾਜ ਪਾਏ ਗਏ ਨੇ। ਬਜਟ ਭਾਸ਼ਣ ਦੇ ਵਿੱਚ ਮਨਪ੍ਰੀਤ badal ਉਹਨਾਂ ਨੇ ਕਾਫੀ ਸ਼ਲਾਘਾ ਕੀਤੀ ਹੈ ਤੇ ਬੜੀਆਂ ਵਰਕਸ਼ਾਪਾਂ ਲਗਾਈਆਂ ਨੇ, ਪਰ ਕਿਸਾਨ ਮੈਨੂੰ ਖੁਸ਼ ਨਹੀਂ ਨਜ਼ਰ ਆ ਰਹੇ, ਕਿਸਾਨ ਯੂਨੀਅਨਾਂ ਮੈਨੂੰ ਖੁਸ਼ ਨਹੀਂ ਨਜ਼ਰ ਆ ਰਹੀਆਂ।
ਇਸ ਤਰ੍ਹਾਂ ਜਿਹਦੇ ਘਰ ਘਰ ਭੜੋਲਾ ਭਰੂਗਾ ਉਹ ਤਾਂ ਖੁਸ਼ ਹੋਊਗਾ। ਸਰਕਾਰ ਕੋਲ ਆਮਦਨ ਹੁੰਦੀ ਹੈ, ਉਹ ਕਿਸ ਕਿਹਦੀ ਚਮੜੀ ਉਧੇੜ ਕੇ ਹੁੰਦੀ ਹੈ, ਇਹਦੇ ਤੇ ਉਹ ਵਿਚਾਰ ਅੱਜ ਨਹੀਂ ਕਰ ਰਹੇ। ਕਿਸਾਨ ਇੱਥੋਂ ਦਾ ਖੁਦਕੁਸ਼ੀਆਂ ਕਰ ਰਿਹਾ, ਕਰਜ਼ੇ ਦੇ ਜਾਲ 'ਚ ਫਸਿਆ, ਹਾਲੇ ਕਰਜ਼ਾ ਮਾਫੀ ਦਾ ਤਾਂ ਵਾਅਦਾ ਉਹਨਾਂ ਨੇ ਪੂਰਾ ਕੀਤਾ ਨਹੀਂ। ਅਤੇ ਆਹ ਜਿਹੜਾ G S T ਲਾ ਦਿੱਤਾ ਖਾਦਾਂ ਦੇ ਉੱਤੇ, ਕੋਈ G S T ਨਹੀਂ, ਕੋਈ ਟੈਕਸ ਨਹੀਂ ਸੀ ਹੁੰਦਾ, ਕੀੜੇਮਾਰ ਦਵਾਈਆਂ 'ਤੇ ਨਹੀਂ ਸੀ ਹੁੰਦਾ ਅਤੇ ਨਾ ਹੀ ਖੇਤੀ ਦੇ ਸੰਦਾਂ 'ਤੇ ਹੁੰਦਾ ਸੀ। ਅੱਜ ਪੰਜ ਪਰਸੈਂਟ, ਪਹਿਲਾਂ ਤਾਂ ਇਹ ਵੀ ਵੱਡੀ ਬਰੈਕਟ ਸੀ, ਅਠਾਰਾਂ ਪਰਸੈਂਟ ਵਾਲੀ ਬਰੈਕਟ ਸੀ, ਹੁਣ ਉਹ ਰਾਤ ਘਟਾ ਕੇ ਇਹਨਾਂ ਨੇ ਪੰਜ ਪਰਸੈਂਟ ਖਾਦਾਂ ਦੇ ਉੱਤੇ ਕਰ ਦਿੱਤਾ G S T. ਇਸੇ ਤਰ੍ਹਾਂ ਜਿਹੜੀ ਖੇਤੀ ਮਸ਼ੀਨਰੀ ਹੈ, ਇੰਪਲੀਮੈਂਟਸ ਨੇ, ਉਹਨਾਂ 'ਤੇ ਬਾਰਾਂ ਪਰਸੈਂਟ ਕਰ ਦਿੱਤਾ ਅਤੇ ਜਿਹੜਾ ਕੀੜੇਮਾਰ ਦਵਾਈਆਂ ਨੇ ਉਹਦੇ 'ਤੇ ਅਠਾਰਾਂ ਪਰਸੈਂਟ ਕਰ ਦਿੱਤਾ। ਇਹਦੇ ਨਾਲ ਸਾਰੇ ਸਿਰਫ ਪੰਜਾਬ ਦੇ ਕਿਸਾਨਾਂ 'ਤੇ ਤਕਰੀਬਨ ਸਾਢੇ ਸੱਤ ਸੌ ਕਰੋੜ ਰੁਪਈਏ ਦਾ ਭਾਰ ਪਏਗਾ। ਤੋ ਇਹ ਐਡਾ ਵੱਡਾ ਭਾਰ ਕਿਸਾਨ ਬਰਦਾਸ਼ਤ ਨਹੀਂ ਕਰ ਸਕਦੇ। ਅਸੀਂ ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਅਤੇ ਲੱਖੋਵਾਲ ਨੇ ਇੱਕ ਤਾਂ ਇਹ ਇਹ ਮੈਂ ਵਧਾਈ ਦਿੰਦਾ ਇਹਨਾਂ ਨੂੰ, ਹਰਿੰਦਰ ਸਿੰਘ ਹੋਰਾਂ ਨੂੰ, ਇਹਨਾਂ ਨੇ ਸਾਡੀ ਇਹ ਅਪੀਲ ਜਿਹੜੀ ਪ੍ਰਵਾਨ ਕੀਤੀ ਵੀ ਅਸੀਂ ਭਵਿੱਖ ਵਿੱਚ ਇਕੱਠੇ ਕਿਸਾਨਾਂ ਦੀ ਜਿਹੜੀ ਇਹ ਲੜਾਈ ਹੈ ਇਕੱਠੇ ਹੋ ਕੇ ਲੜਾਂਗੇ। ਇਹਦੇ ਸੰਬੰਧ 'ਚ ਅਸੀਂ ਪ੍ਰੋਗਰਾਮ ਉਲੀਕ ਲਿਆ ਭਈ ਤੇਰਾਂ ਜੁਲਾਈ ਨੂੰ ਸਾਰੇ ਪੰਜਾਬ ਵਿੱਚ ਅਸੀਂ ਦੋਨੋਂ ਗਰੁੱਪ, ਹੁਣ ਗਰੁੱਪਾਂ ਵਾਲੀ ਵੀ ਗੱਲ ਨਹੀਂ, ਅਸੀਂ ਇਕੱਠੇ ਹੋ ਕੇ G S T ਦੇ ਪੁਤਲੇ ਫੂਕਾਂਗੇ ਔਰ ਧਰਨੇ ਦੇ ਕੇ ਐਸ ਡੀ ਐਮਸ ਨੂੰ G S T ਦੇ ਵਿਰੁੱਧ 'ਚ ਅਸੀਂ ਮੈਮੋਰੈਂਡਮ ਦਿਆਂਗੇ।
ਪਰ ਜਿਵੇਂ ਵਿੱਤ ਮੰਤਰੀ ਤਰਕ ਦੇ ਰਹੇ ਨੇ, ਸਰਕਾਰ ਤਰਕ ਦੇ ਰਹੀ ਹੈ ਕਿ ਬਦਲਵੇਂ ਤੌਰ ਤੇ ਵਿਕਾਸ ਦੇ ਉੱਤੇ ਪੈਸਾ ਖਰਚਿਆ ਜਾਏਗਾ, ਜੋ ਟੈਕਸਾਂ ਦੇ ਰਾਹੀਂ ਆਏਗਾ ਤੁਹਾਡੇ ਤੋਂ ਆਏਗਾ, ਉਸ ਤੋਂ ਵੱਧ ਸਰਕਾਰ ਇਸ ਤਰ੍ਹਾਂ ਦੀਆਂ ਜੋ ਭਰੋਸੇ ਦੇ ਰਹੀ ਹੈ ਕਿ ਉਸ ਤੋਂ ਵੱਧ ਸ਼ਾਇਦ ਕਿਸਾਨਾਂ ਨੂੰ ਦੇ ਦੇਗੀ ਸਰਕਾਰ। ਇਸ ਤਰ੍ਹਾਂ ਦੀਆਂ ਗੱਲਾਂ ਜਾਂ ਇਸ ਤਰ੍ਹਾਂ ਦੀ ਮੈਨੇਜਮੈਂਟ ਜਿਹੜੀ ਹੈ, ਇਸ ਤਰ੍ਹਾਂ ਤੋਂ ਤੁਸੀਂ ਕਨਵਿੰਸ ਨਹੀਂ ਹੁੰਦੇ ਇਸ ਤੋਂ?
ਇਹ ਅਸਲ ਵਿੱਚ ਮੈਂ ਸਮਝਦਾ ਇਹੀ ਗੁੰਮਰਾਹਕੁਨ ਪ੍ਰਚਾਰ ਹੈ ਸਰਕਾਰਾਂ ਦਾ, ਕਿਸੇ ਵੀ ਪੋਲੀਟੀਕਲ ਪਾਰਟੀ ਦਾ। ਜੇ ਤੁਸੀਂ ਸੁਸਾਇਟੀ ਦੀ ਬਣਤਰ ਦੇਖੋ, ਉਹਦੇ 'ਚੋਂ ਸਭ ਤੋਂ ਵੱਡਾ ਹਿੱਸਾ ਜਿਹੜਾ ਉਹ ਕਿਸਾਨ ਵਰਗ ਦਾ ਹੈ। ਅਸੀਂ ਜਿੱਥੇ ਬਾਕੀ ਆਮ ਲੋਕਾਂ ਦੇ ਨਾਲ ਜਿਹੜੀਆਂ ਆਮ ਵਰਤੋਂ ਦੀਆਂ ਚੀਜ਼ਾਂ ਨੇ ਉਹ ਖਰੀਦਦੇ ਹਾਂ, ਉਹਦੇ ਨਾਲ ਅਸੀਂ ਉਹਨਾਂ ਤੋਂ ਫਾਲਤੂ ਖੇਤੀ ਲਈ ਲੋੜੀਂਦੀਆਂ ਵਸਤਾਂ ਵੀ ਖਰੀਦਦੇ ਹਾਂ। ਅਸੀਂ ਸਭ ਤੋਂ ਵੱਡੇ ਕੰਜ਼ਿਊਮਰ ਹਾਂ, ਇਸ ਕਰਕੇ ਸਭ ਤੋਂ ਵੱਧ ਵੱਧ ਭਾਰ ਸਾਡੇ 'ਤੇ ਪੈਂਦਾ। ਸਾਡੀ ਹਾਲਤ ਪਹਿਲਾਂ ਹੀ ਬਹੁਤ ਮਾੜੀ ਹੈ। ਅਸੀਂ we are victims of the government policies. ਸਰਕਾਰ ਦੀਆਂ ਨੀਤੀਆਂ ਕਰਕੇ ਅਸੀਂ ਕਰਜ਼ੇ ਦੇ ਜਾਲ 'ਚ ਫਸੇ ਹਾਂ। ਉਹ ਕਦੇ ਲਾਹੇਵੰਦ ਭਾਅ ਨਹੀਂ ਦਿੰਦੇ। ਇਸੇ ਕਰਕੇ ਮੈਂ ਸਮਝਦਾ ਭਈ ਇਹ ਇੱਕ ਨਵਾਂ ਅਟੈਕ ਉਹਨਾਂ ਨੇ ਕੀਤਾ। ਗੱਲਾਂ ਉਹ ਜੋ ਮਰਜ਼ੀ ਕਰਨ, ਇਹਦਾ ਭਾਰ ਜਿਹੜਾ ਵੱਡਾ ਹੈ ਉਹ ਕਿਸਾਨੀ ਉੱਤੇ ਪਏਗਾ। ਜੇ ਤੁਸੀਂ ਆਮ ਜਿਹੜੇ G S T ਲੱਗਿਆ ਚੀਜ਼ਾਂ ਦੇ ਉੱਤੇ, ਉਹਦੇ ਵਿੱਚੋਂ ਵੀ ਅੱਧੋਂ ਵੱਧ ਸਾਡੇ ਉੱਤੋਂ ਸਾਡੇ ਸਿਰੋਂ ਜਾਣਾ ਹੈ, ਅਤੇ ਫਿਰ ਖੇਤੀ ਉੱਤੇ ਲਾਉਣ ਦੀ ਕੀ ਤੁਕ ਸੀ? ਔਰ ਡੀਜ਼ਲ ਪੈਟਰੋਲ ਜਿਹੜਾ ਉਹ ਇਹ ਤੋਂ ਬਾਹਰ ਰੱਖਣ ਦੀ ਕੀ ਤੁਕ ਸੀ, ਜਿੱਥੋਂ ਰਾਹਤ ਮਿਲਦੀ ਸੀ ਕਿਸਾਨਾਂ ਨੂੰ? ਉਹਨੂੰ ਵੀ G S T ਦੀ ਬਰੈਕਟ 'ਚ ਲੈ ਆਉਂਦੇ, ਜਿੱਥੇ ਅੱਜ ਸਟੇਟਾਂ ਦਾ ਅਤੇ ਸੈਂਟਰ ਦੇ ਟੈਕਸਸ ਮਿਲਾ ਕੇ ਪੰਜਾਹ ਪਰਸੈਂਟ ਸਤਵੰਜਾ ਪਰਸੈਂਟ ਤੱਕ ਜਾਂਦਾ, ਅਤੇ ਜੇ ਉਹ ਵੀ ਅਠਾਈ 'ਤੇ ਲੈ ਆਉਂਦੇ ਤਾਂ ਡੀਜ਼ਲ ਤੀਹ ਬੱਤੀ ਰੁਪਈਏ ਲੀਟਰ ਹੋ ਜਾਣਾ ਸੀ। ਉਹਦੇ ਨਾਲ ਲੋਕਾਂ ਨੂੰ ਰਾਹਤ ਮਿਲਦੀ, ਹਰ ਤਰ੍ਹਾਂ ਦੀ ਰਾਹਤ ਮਿਲਦੀ। ਉਹ ਇਹਨਾਂ ਨੇ ਕੀਤਾ ਨਹੀਂ ਅਤੇ ਆਪਣੀ ਜਿਹੜੀ ਗਲਤੀ ਗਲਤੀ ਨਹੀਂ, ਆਪਣੇ ਭੁੱਖ ਪੂਰੀ ਕਰਨ ਵਾਸਤੇ ਪੈਸੇ ਦੀ, ਆਪਣੇ ਕੋਲ ਹੋਰ ਮਾਇਆ ਇਕੱਠੀ ਕਰਨ ਵਾਸਤੇ ਲੋਕਾਂ 'ਤੇ ਭਾਰ ਪਾਉਣ ਨੂੰ ਜਸਟੀਫਾਈ ਕਰੀ ਜਾਂਦੇ ਨੇ।
ਕਿਸਾਨੀ ਕਰਜ਼ਿਆਂ ਦੀ ਤੁਸੀਂ ਗੱਲ ਕੀਤੀ ਹੈ, ਇਸ ਵੇਲੇ ਬਹੁਤ ਵੱਡਾ ਮੁੱਦਾ ਪੂਰੇ ਦੇਸ਼ 'ਚ ਵੀ ਬਣਿਆ ਹੋਇਆ, ਪੰਜਾਬ ਤੇ ਆਂਧਰਾ 'ਚ ਜ਼ਿਆਦਾ ਹੈਗਾ ਇਹ। ਇਸ ਵਾਰ ਬਜਟ ਸੈਸ਼ਨ 'ਚ ਵਿੱਤ ਮੰਤਰੀ ਨੇ ਵੀ ਕੁਝ ਐਲਾਨ ਕੀਤੇ ਨੇ, ਕੁਝ ਇਹਨਾਂ ਨੇ ਫੈਸਲੇ ਲਏ ਨੇ, ਜਿਹਦੇ 'ਚ ਇੱਕ ਵਰਗ ਦੇ ਇੱਕ ਇੱਕ ਸੀਮਤ ਵਰਗ ਤੱਕ ਦੀ ਜਿਹੜੀ ਹੈਗੀ ਹੈ ਜੋ ਕੈਟਾਗਰੀ ਹੈ, ਉਹਨਾਂ ਦੀ ਕਰਜ਼ਾ ਮੁਆਫੀ ਦਾ ਭਰੋਸਾ ਜੋ ਨੇ ਮੁੱਖ ਮੰਤਰੀ ਸਾਹਿਬ ਵਾਰ-ਵਾਰ ਦੇ ਰਹੇ ਨੇ, ਪਰ ਫਿਰ ਵੀ ਕਿਸਾਨ ਖੁਦਕੁਸ਼ੀਆਂ ਲਗਾਤਾਰ ਜਾਰੀ ਨੇ। ਕੀ ਲੱਗਦਾ ਹੈ ਕਿ ਸਰਕਾਰ ਦਾ ਮੈਸੇਜ ਸਹੀ ਤਰ੍ਹਾਂ ਨਹੀਂ ਪਹੁੰਚ ਪਾ ਰਿਹਾ ਜਾਂ ਸਰਕਾਰ ਦੀ ਨੀਤ ਤੇ ਵਿਸ਼ਵਾਸ ਨਹੀਂ ਹੈਗਾ ਕਿਸਾਨਾਂ ਨੂੰ?
ਅਸਲ ਵਿੱਚ ਹਾਲੇ ਤੱਕ ਇਹ ਸਾਰੀਆਂ ਗੱਲਾਂ ਹਵਾ 'ਚ ਨੇ। ਜਦੋਂ ਸਰਕਾਰ ਨਹੀਂ ਸੀ ਬਣੀ ਉਦੋਂ ਤਾਂ ਐਲਾਨ ਬੜੇ ਸਪਸ਼ਟ ਸੀ, ਨਾ ਇਕੱਲੇ ਫਸਲੀ ਕਰ ਕਰਜ਼ੇ ਦੀ ਗੱਲ ਸੀ, ਨਾ ਢਾਈ ਏਕੜ ਪੰਜ ਏਕੜ ਵਾਲੇ ਦੀ ਗੱਲ ਸੀ। ਉਦੋਂ ਤਾਂ ਐਲਾਨ ਕੀਤਾ ਸੀ ਸਿੱਧਾ ਸਿੱਧਾ। ਅਸੀਂ ਚੀਫ ਮਿਨਿਸਟਰ ਨੂੰ ਮਿਲ ਕੇ ਵੀ ਕਿਹਾ ਜਦੋਂ ਉਹਨੇ ਮੀਟਿੰਗ ਸੱਦੀ, ਉਸ ਦਿਨ ਬੜਾ ਸਪਸ਼ਟ ਐਲਾਨ ਸੀ ਵੀ ਤੁਸੀਂ ਕੋਆਪਰੇਟਿਵਸ ਤੋਂ ਕਰਜ਼ੇ ਲਏ ਆਓ, ਅਸੀਂ ਦਿਆਂਗੇ, ਤੁਸੀਂ ਕਮਰਸ਼ੀਅਲ ਬੈਂਕਾਂ ਤੋਂ ਕਰਜ਼ੇ ਲਏ ਆ, ਅਸੀਂ ਦਿਆਂਗੇ, ਤੁਸੀਂ ਆੜ੍ਹਤੀਆਂ ਤੋਂ ਕਰਜ਼ੇ ਲਏ ਆਓ, ਅਸੀਂ ਦਿਆਂਗੇ। ਹੁਣ ਉਹ ਸਰਕ ਕੇ ਗੱਲ ਫਸਲੀ ਕਰਜ਼ੇ 'ਤੇ ਕਿਉਂ ਆ ਗਈ? ਜੇ ਫਸਲੀ ਕਰਜ਼ੇ 'ਤੇ ਹੀ ਆ ਗਈ ਤਾਂ ਸਿਰਫ ਪੰਦਰਾਂ ਸੌ ਕਰੋੜ ਦਾ ਪ੍ਰੋਵੀਜ਼ਨ ਕਿਉਂ ਰੱਖਿਆ? ਔਰ ਹਾਲੇ ਵੀ ਇਹਦੇ ਵਿੱਚ ਬਹੁਤ ਸਾਰੇ ਕਿੰਤੂ ਪਰੰਤੂ ਨੇ ਜਿਹੜੇ ਅਸੀਂ ਸਪਸ਼ਟੀਕਰਨ ਮੰਗੇ ਆ ਸਰਕਾਰ ਕੋਲੋਂ ਵੀ ਉਹ ਤੁਸੀਂ ਪੰਜ ਕਿੱਲੇ ਔਰ ਪੰਜ ਏਕੜ ਔਰ ਢਾਈ ਏਕੜ ਵਾਲੇ ਦੀ ਡੈਫੀਨੀਸ਼ਨ ਦੱਸੋ। ਤੁਸੀਂ ਰੈਵਨਿਊ ਰਿਕਾਰਡ ਤੋਂ ਵੈਰੀਫਾਈ ਕਰੋਗੇ ਕਿ ਕੋਆਪਰੇਟਿਵਸ ਦੇ ਰਿਕਾਰਡ ਤੋਂ ਵੈਰੀਫਾਈ ਕਰੋਗੇ? ਬਹੁਤ ਕੁਛ ਹੈ। ਸਾਨੂੰ ਲੱਗਦਾ ਹਾਲੇ ਸਰਕਾਰ ਦੀ ਨੀਅਤ ਸਾਫ਼ ਨਹੀਂ ਔਰ ਉਹ ਐਵੇਂ ਆਨੇ ਬਹਾਨੇ ਕਮੇਟੀਆਂ ਬਣਾ ਕੇ ਸਮਾਂ ਲੈ ਰਹੀ ਹੈ। ਇਹ ਕਿਸਾਨ ਇਸ ਤੋਂ ਸੰਤੁਸ਼ਟ ਨਹੀਂ।
ਮੁੜ ਕੇ G S T ਦੀ ਗੱਲ ਕਰਦੇ ਹਾਂ। ਲੱਖੋਵਾਲ ਸਾਹਿਬ, ਜਿਵੇਂ ਰਾਜੇਵਾਲ ਸਾਹਿਬ ਨੇ ਐਲਾਨ ਕੀਤਾ ਹੈ ਕਿ ਜੁਲਾਈ ਦੇ ਮਹੀਨੇ ਤੇਰਾਂ ਜੁਲਾਈ ਨੂੰ ਜਿਹੜਾ ਵੱਖ ਵੱਖ ਥਾਵਾਂ ਤੇ ਪੁਤਲੇ ਫੂਕੇ ਜਾਣਗੇ ਜਾਂ ਐਸ ਡੀ ਐਮਜ਼ ਨੂੰ ਮੰਗ ਪੱਤਰ ਦਿੱਤਾ ਜਾਏਗਾ, ਪਰ ਇਹ ਤੁਹਾਡੇ ਵੱਲ ਦਾ ਤੁਹਾਡਾ ਪੱਖ ਹੈ। ਅਗਰ ਫਿਰ ਵੀ ਲਾਗੂ ਤੇ ਕਰ ਦਿੱਤਾ ਇਹਨਾਂ ਨੇ, ਫਿਰ ਵੀ ਖੇਤੀ ਖੇਤਰ ਨੂੰ ਅਗਰ ਨਹੀਂ ਬਾਹਰ ਕੱਢਿਆ ਤਾਂ ਅਗਲੀ ਰਣਨੀਤੀ ਕੀ ਹੋਏਗੀ?
ਅਸੀਂ ਅਗਲੀ ਮੀਟਿੰਗ ਕਰਕੇ ਜਿਹੜੀ ਅਗਲੀ ਰਣਨੀਤੀ ਆ ਬੜੀ ਛੇਤੀ ਦੱਸਾਂਗੇ। ਦੇਸ਼ ਭਰ ਦੇ ਵਿੱਚ ਅਸੀਂ ਇਹਦਾ ਵਿਰੋਧ ਕਰਾਂਗੇ। ਸਾਡੀਆਂ ਜਥੇਬੰਦੀਆਂ ਜਿਹੜੀਆਂ ਨੇ ਦੇਸ਼ ਭਰ ਦੇ ਵਿੱਚ, ਸਾਡੀਆਂ ਸਾਰੇ ਜਥੇਬੰਦ ਨੇ, ਸਾਰੀਆਂ ਸਟੇਟਾਂ 'ਚ ਅਸੀਂ ਜਥੇਬੰਦ ਹਾਂ। ਅਸੀਂ ਬੜਾ ਵੱਡਾ ਸੈਂਟਰ ਨੂੰ ਵੀ ਦੇ ਖਿਲਾਫ ਵੀ ਕਰਾਂਗੇ, ਪੰਜਾਬ ਸਰਕਾਰ ਦੇ ਵੀ ਖਿਲਾਫ ਕਰਾਂਗੇ। ਅੱਗੇ ਹੀ ਕਿਸਾਨ ਤਾਂ ਮਰ ਚੁੱਕਿਆ, ਰੋਜ਼ ਖੁਦਕੁਸ਼ੀਆਂ ਤਿੰਨ ਪੰਜਾਬ 'ਚ ਹੋ ਰਹੀਆਂ, ਪੰਦਰਾਂ ਹਜ਼ਾਰ ਖੁਦਕੁਸ਼ੀਆਂ ਪੰਜਾਬ ਦੇ ਵਿੱਚ ਹੋ ਗਈਆਂ, ਤਿੰਨ ਲੱਖ ਦੇ ਕਰੀਬ ਇੰਡੀਆ ਦੇ ਵਿੱਚ ਖੁਦਕੁਸ਼ੀਆਂ ਹੋ ਰਹੀਆਂ ਪਿਛਲੇ ਸਮੇਂ ਦੇ ਵਿੱਚ। ਅਸੀਂ ਫਿਰ ਇਹਨਾਂ ਨੂੰ ਦੁਬਾਰਾ ਕਹਿੰਦੇ ਹਾਂ ਵੀ ਸੱਤ ਅੱਠ ਸੌ ਜਿਹੜਾ ਕਰੋੜ ਦਾ ਸਾਡੇ 'ਤੇ ਇੱਕ ਹੋਰ ਨਵਾਂ ਇਹਨਾਂ ਨੇ ਬੋਝ ਪਾ ਦਿੱਤਾ। ਸਾਡੇ ਤੋਂ ਤਾਂ ਅੱਗੇ ਹੀ ਪੈਸੇ ਨਹੀਂ ਮੁੜਦੇ, ਕਰਜ਼ੇ ਨਹੀਂ ਮੁੜ ਰਹੇ, ਅਸੀਂ ਹੋਰ ਕਿੱਥੋਂ ਦੇਵਾਂਗੇ? ਸਾਡੀਆਂ ਗੰਨੇ ਦੀਆਂ ਪੇਮੈਂਟਾਂ ਖੜ੍ਹੀਆਂ ਇਹਨਾਂ ਵੱਲ, ਸਵਾਮੀਨਾਥਨ ਇਹਦੇ ਕਮੇਟੀਆਂ ਬਣਾ ਕੇ ਭੱਜ ਗਏ ਨੇ। ਇਹੀ ਮੋਦੀ ਸਰਕਾਰ ਨੇ ਸਾਡੇ ਨਾਲ ਵਾਅਦਾ ਕੀਤਾ ਸੀ ਸਰਕਾਰ ਬਣਨ ਤੋਂ ਪਹਿਲਾਂ ਕਿ ਅਸੀਂ ਸਵਾਮੀਨਾਥਨ ਦੀ ਕਮੇਟੀ ਆ ਜਿਹੜੀ ਉਹਨੂੰ ਲਾਗੂ ਕਰਾਂਗੇ, ਭਾਅ ਉਹਦੇ ਮੁਤਾਬਕ ਦੇਵਾਂਗੇ। ਸਾਨੂੰ ਭਾਅ ਹੀ ਨਹੀਂ ਪੂਰੇ ਮਿਲ ਰਹੇ। ਜੇ ਭਾਅ ਨਹੀਂ ਮਿਲਦੇ ਸਾਡੇ ਜਿਵੇਂ ਕਰਜ਼ੇ ਚੜ੍ਹ ਗਏ, ਕਰਜ਼ੇ ਨਹੀਂ ਮੁੜਦੇ ਤਾਂ ਖੁਦਕੁਸ਼ੀਆਂ ਹੋਣੀਆਂ। ਮੇਨ ਕੰਮ ਇਹੀ ਆ ਵੀ ਸਾਨੂੰ ਭਾਅ ਪੂਰੇ ਮਿਲਣ, ਸਵਾਮੀਨਾਥਨ ਦੇ ਮੁਤਾਬਕ ਰੇਟ ਮਿਲਣ। ਕਰਜ਼ੇ ਜਿਹੜੇ ਆ ਸਾਡੇ ਸਾਰੇ ਕਰਜ਼ੇ, ਜਿਵੇਂ ਪੰਜਾਬ ਸਰਕਾਰ ਨੇ ਵੀ ਕਿਹਾ ਸੀ ਪਹਿਲਾਂ, ਸਾਡੇ ਤੋਂ ਵੋਟਾਂ ਲਈਆਂ, ਸਰਕਾਰ ਬਣ ਗਈ, ਵੀ ਸਾਰੇ ਕਰਜ਼ਿਆਂ 'ਤੇ ਲਕੀਰ ਫੇਰਨੀ ਚਾਹੀਦੀ ਹੈ, ਕੋਈ ਪੰਜ ਏਕੜ ਵਾਲੀ ਗੱਲ ਨਹੀਂ। ਹੁਣ ਇੱਕ ਜੱਟ ਆ, ਉਹਦੇ ਮੁੰਡੇ ਤਿੰਨ ਨੇ, ਜ਼ਮੀਨ ਤਾਂ ਵੰਡੀ ਓ ਨਹੀਂ ਹੋਈ, ਉਹਦੇ ਨਾਲ ਦਸ ਏਕੜ ਨੇ ਜਾਂ ਸਵਾ ਪੰਜ ਏਕੜ ਵਾਲੇ ਦਾ ਕੀ ਕਸੂਰ ਆ? ਦੋ ਕਨਾਲਾਂ ਨਾਲ ਕਿਤੇ ਉਹ ਅਮੀਰ ਹੋ ਜਾਂਦਾ। ਅਸੀਂ ਇਹੀ ਪੁਰਜ਼ੋਰ ਮੰਗ ਕਰਦੇ ਹਾਂ ਵੀ ਸਾਰੇ ਕਰਜ਼ਿਆਂ 'ਤੇ ਲਕੀਰ ਮਾਰੀ ਜਾਵੇ, ਅੱਗੇ ਤੋਂ ਜਿਹੜਾ ਵੀ ਕਰਜ਼ਾ ਸਾਨੂੰ ਉਹ ਤਿੰਨ ਪਰਸੈਂਟ 'ਤੇ ਦਿੱਤਾ ਜਾਵੇ।
ਇਹ ਨੇ ਜੀ ਪੰਜਾਬ ਦੀਆਂ ਦੋਵੇਂ ਪ੍ਰਮੁੱਖ ਕਿਸਾਨ ਜਥੇਬੰਦੀਆਂ, ਭਾਰਤੀ ਕਿਸਾਨ ਯੂਨੀਅਨ ਰਾਜੇਵਾਲ ਤੇ ਭਾਰਤੀ ਕਿਸਾਨ ਯੂਨੀਅਨ ਲੱਖੋਵਾਲ। ਇਹਨਾਂ ਨੇ ਕਮਰ ਕਸ ਕਸ ਲਈ ਹੈ G S T ਦੇ ਖਿਲਾਫ ਸੰਘਰਸ਼ ਕਰਨ ਦੀ। ਇਹਨਾਂ ਨੂੰ G S T ਮਨਜ਼ੂਰ ਨਹੀਂ ਹੈਗਾ, ਖੇਤੀ ਖੇਤਰ ਨੂੰ G S T ਦੇ ਅਧੀਨ ਲੈ ਕੇ ਆਉਣਾ ਇਹਨਾਂ ਨੂੰ ਮਨਜ਼ੂਰ ਨਹੀਂ ਹੈ। ਤੇ ਇਹ ਵੀ ਇਸ਼ਾਰਾ ਕੀਤਾ ਹੈ ਕਿ ਜੇਕਰ ਇਹਨਾਂ ਦੇ ਪਹਿਲੇ ਜੋ ਪੜਾਅ ਦਾ ਸੰਘਰਸ਼ ਹੈ ਉਸ ਤੋਂ ਬਾਅਦ ਵੀ ਇਹਨਾਂ ਦੀਆਂ ਮੰਗਾਂ ਪੂਰੀਆਂ ਨਾ ਹੋਈਆਂ ਜਾਂ G S T ਦੇ ਅਧਿਕਾਰ ਖੇਤਰ ਚੋਂ ਖੇਤੀ ਖੇਤਰ ਨੂੰ ਬਾਹਰ ਨਾ ਕੱਢਿਆ ਗਿਆ ਤਾਂ ਦੇਸ਼ ਵਿਆਪੀ ਸੰਘਰਸ਼ ਹੋਏਗਾ।
ਭਾਰਤੀ ਕਿਸਾਨ ਯੂਨੀਅਨ ਜਿੰਦਾਬਾਦ।